ਦੂਸਰੀ ਗੱਲ, ਅੱਜ ਦੀ ਪ੍ਰਧਾਨਗੀ ਮੰਡਲ ਦੇ ਵਿੱਚ ਮੈਂ ਬੂਟਾ ਸਿੰਘ ਬੁਰਜਗਿੱਲ, ਸੂਬਾ ਪ੍ਰਧਾਨ ਬੀਕੇਯੂ ਡਕੌਂਦਾ, ਜੰਗਵੀਰ ਜੀ ਚੌਹਾਨ, ਬੂਟਾ ਸਿੰਘ ਜੀ ਸਾਦੀਪੁਰ ਮੇਰੇ ਨਾਲ ਬੈਠੇ ਨੇ। ਇਹਨਾਂ ਦੇ ਨਾਲ ਡਾਕਟਰ ਅਜਨਾਲਾ ਜੀ ਨੇ,
ਪਰਮਿੰਦਰ ਪਾਲ ਮਾਜਰਾ,
ਪਰਮਿੰਦਰ ਭਲ ਮਾਜਰਾ ਜੀ ਨੇ, ਹੋਰ ਵੀ ਸਾਥੀ ਸਾਡੇ ਬੈਠੇ ਨੇ। ਅੱਜ ਅਸੀਂ ਸੰਯੁਕਤ ਮੋਰਚੇ ਦੀ ਜਿਹੜਾ ਪੰਜਾਬ ਚੈਪਟਰ ਹੈ ਉਹਦੀ ਮੀਟਿੰਗ ਕੀਤੀ ਹੈ। ਮੀਟਿੰਗ ਦੇ ਵਿੱਚ ਕਈ ਅਹਿਮ ਫੈਸਲੇ ਲਏ ਅਸੀਂ। ਸਭ ਤੋਂ ਪਹਿਲਾਂ ਜਿਹੜਾ ਫੈਸਲਾ ਹੈਗਾ ਕਿ ਛੱਬੀ ਨਵੰਬਰ ਛੱਬੀ ਨਵੰਬਰ ਨੂੰ ਅਸੀਂ ਵੀਹ ਸੌ ਵੀਹ ਦੇ ਵਿੱਚ ਦਿੱਲੀ ਵੱਲ ਨੂੰ ਚਾਲੇ ਪਾਏ ਸੀ ਅਤੇ ਉਹ ਮੋਰਚਾ ਤਿੰਨ ਕਾਲੇ ਕਾਨੂੰਨਾਂ ਵਾਲਾ ਅਸੀਂ ਜਿੱਤ ਕੇ ਆਏ ਸੀ ਉੱਥੋਂ। ਉਹਦੀ ਪੰਜਵੀਂ ਵਰ੍ਹੇਗੰਢ ਆ ਛੱਬੀ ਨਵੰਬਰ। ਇਹ ਪੂਰੇ ਇੰਡੀਆ ਦੇ ਵਿੱਚ ਅਸੀਂ ਪੂਰੇ ਜੋਸ਼ੋ ਖਰੋਸ਼ ਦੇ ਨਾਲ ਮਨਾ ਰਹੇ ਹਾਂ। ਪੰਜਾਬ ਦੇ ਵਿੱਚ ਅਸੀਂ ਫੈਸਲਾ ਕੀਤਾ ਕਿ ਛੱਬੀ ਨਵੰਬਰ ਨੂੰ ਚੰਡੀਗੜ੍ਹ ਦੇ ਚੌਂਤੀ ਸੈਕਟਰ ਦੇ ਵਿੱਚ ਇੱਕ ਵੱਡਾ ਲਾਮਿਸਾਲ ਇਕੱਠ ਕਰਾਂਗੇ। ਉਸ ਇਕੱਠ ਦੇ ਵਿੱਚ ਦਿੱਲੀ ਮੋਰਚੇ ਦੀਆਂ ਰਹਿੰਦੀਆਂ ਮੰਗਾਂ ਪਲੱਸ ਪੰਜਾਬ ਸਰਕਾਰ ਦੇ ਨਾਲ ਜਿਹੜੀਆਂ ਜੁੜੀਆਂ ਹੋਈਆਂ ਮੰਗਾਂ, ਉਹ ਮੰਗਾਂ ਦਾ ਜ਼ਿਕਰ ਕਰਦੇ ਹੋਏ ਆਉਣ ਵਾਲੀ ਤਕੜੀ ਲੜਾਈ ਦਾ ਵੀ ਅਸੀਂ ਐਲਾਨ ਕਰਾਂਗੇ। ਉਹਦੇ ਵਿੱਚ ਸਭ ਤੋਂ ਪਹਿਲਾਂ ਜਿਹੜੀਆਂ ਪੰਜਾਬ ਸਰਕਾਰ ਨਾਲ ਸੰਬੰਧਿਤ ਮੰਗਾਂ ਅਸੀਂ ਉੱਥੇ ਉਭਾਰਨੀਆਂ। ਬਿਜਲੀ ਬਿੱਲ ਵੀਹ ਸੌ ਵੀਹ ਸੀ ਜਦੋਂ ਅਸੀਂ ਜਾ ਕੇ ਬੈਠੇ ਛੱਬੀ ਨਵੰਬਰ ਨੂੰ, ਕੇਂਦਰ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਸੰਯੁਕਤ ਮੋਰਚੇ ਦੀ ਸਲਾਹ ਤੋਂ ਬਿਨਾਂ ਇਹ ਬਿਜਲੀ ਬਿੱਲ ਜਿਹੜਾ ਵੀਹ ਸੌ ਵੀਹ ਹੈ ਅਸੀਂ ਨਹੀਂ ਲੈ ਕੇ ਆਵਾਂਗੇ। ਜਿੱਥੇ ਹੋਰਾਂ ਮੰਗਾਂ ਤੋਂ ਵਾਅਦੇ ਤੋਂ ਮੁੱਕਰੀ ਕੇਂਦਰ ਸਰਕਾਰ, ਇਸ ਤੋਂ ਵੀ ਲਗਭਗ ਉਹ ਮੁੱਕਰ ਚੁੱਕੀ ਹੈ। ਜਿਹੜਾ ਸੈਸ਼ਨ ਸਰਦ ਰੁੱਤ ਦਾ ਕੇਂਦਰ ਸਰਕਾਰ ਦਾ, ਉਹ ਇੱਕ ਦਸੰਬਰ ਤੋਂ ਸ਼ੁਰੂ ਹੋਣ ਜਾ ਰਿਹਾ ਅਤੇ ਸਾਰੀਆਂ ਸਟੇਟਾਂ ਨੂੰ ਉਹਨਾਂ ਨੇ ਬਿਜਲੀ ਬਿੱਲ 'ਤੇ ਆਪਣੀ ਰਾਏ ਭੇਜਣ ਦਾ ਟਾਈਮ ਦਿੱਤਾ ਸੀ ਅੱਠ ਨਵੰਬਰ ਤੱਕ। ਸਟੇਟਾਂ ਚੁੱਪ ਰਹੀਆਂ, ਉਹਨਾਂ ਨੇ ਟਾਈਮ ਵਧਾ ਕੇ ਕਰਤਾ ਹੁਣ ਤੀਹ ਨਵੰਬਰ। ਪੰਜਾਬ ਸਰਕਾਰ ਅਜੇ ਵੀ ਚੁੱਪ ਹੈ। ਇਹ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਦੇ ਵਿੱਚ ਖੇਡਣਾ ਚਾਹੁੰਦੀ ਹੈ ਕੇਂਦਰ ਸਰਕਾਰ ਦੇ ਨਾਲ ਰਲ ਕੇ।
ਅਸੀਂ ਜ਼ੋਰਦਾਰ ਮੰਗ ਕਰਦੇ ਹਾਂ ਅੱਜ ਦੀ ਮੀਟਿੰਗ ਦੇ ਵਿੱਚੋਂ ਕਿ ਪੰਜਾਬ ਸਰਕਾਰ ਤੀਹ ਨਵੰਬਰ ਤੱਕ ਜਿਹੜਾ ਟਾਈਮ ਦਿੱਤਾ ਹੈ ਉਹਦੇ ਤੱਕ ਆਪਣੀ ਚੁੱਪ ਤੋੜੇ ਤੇ ਬਿਜਲੀ ਬਿੱਲ ਦਾ ਵਿਰੋਧ ਕਰਕੇ ਉਹਨੂੰ ਰੱਦ ਕਰਨ ਦਾ ਮਤਾ ਪਾ ਕੇ ਕੇਂਦਰ ਸਰਕਾਰ ਨੂੰ ਭੇਜੇ। ਸਭ ਤੋਂ ਅਹਿਮ ਮੰਗ ਅੱਜ ਦੇ ਸਮੇਂ ਦੀ ਇਹ। ਅਗਰ ਪੰਜਾਬ ਸਰਕਾਰ ਚੁੱਪ ਰਹਿੰਦੀ ਹੈ ਤੀਹ ਨਵੰਬਰ ਤੱਕ, ਤਾਂ ਅਠਾਈ ਨਵੰਬਰ ਨੂੰ ਅਸੀਂ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਬੁਲਾ ਕੇ ਲੁਧਿਆਣੇ ਦੇ ਵਿੱਚ ਸਭ ਤੋਂ ਪਹਿਲਾਂ ਜੇ ਕਾਰਪੋਰੇਟ ਘਰਾਣਿਆਂ ਦੇ ਵਿੱਚ ਹੱਕ ਦੇ ਵਿੱਚ ਮਤਾ ਪਾਇਆ ਇਹਨਾਂ ਨੇ ਕਿ ਬਿਜਲੀ ਬਿੱਲ ਨੂੰ ਅਸੀਂ ਠੀਕ ਸਮਝਦੇ ਹਾਂ, ਤਾਂ ਅਸੀਂ ਪਹਿਲੇ ਨਿਸ਼ਾਨੇ 'ਤੇ ਸਾਡੀ ਪੰਜਾਬ ਸਰਕਾਰ ਹੋਊਗੀ ਤੇ ਨਾਲ ਹੀ ਕੇਂਦਰ ਸਰਕਾਰ ਵੀ ਸਾਡੇ ਨਿਸ਼ਾਨੇ 'ਤੇ ਹੋਊਗੀ। ਉਹ ਅਗਲੀਆਂ ਮੀਟਿੰਗ ਦੇ ਵਿੱਚ ਫੈਸਲਾ ਲਵਾਂਗੇ। ਦੂਸਰੀਆਂ ਮੰਗਾਂ ਇਹਦੇ ਨਾਲ ਸੰਬੰਧਿਤ ਕਿ ਇੱਕੀ ਨਵੰਬਰ ਨੂੰ ਅਜੇ ਤੱਕ ਇਹਨਾਂ ਨੇ ਗੰਨਾ ਮਿੱਲਾਂ ਨਹੀਂ ਚਲਾਈਆਂ, ਨਾ ਹੀ ਗੰਨੇ ਦੇ ਰੇਟ ਦੇ ਵਿੱਚ ਵਾਧਾ ਕੀਤਾ। ਜੋ ਗੰਨਾ ਉਤਪਾਦਕ ਕਿਸਾਨ ਬੈਠੇ ਨੇ, ਉਹਨਾਂ ਨੇ ਸੰਯੁਕਤ ਮੋਰਚੇ ਦੀ ਸਹਿਮਤੀ ਦੇ ਨਾਲ ਇੱਕੀ ਤਰੀਕ ਦਾ ਪ੍ਰੋਗਰਾਮ ਉਲੀਕਿਆ। ਉਹ ਸਖਤ ਐਕਸ਼ਨ ਹੋਊਗਾ ਅਗਰ ਇਹ ਮਿੱਲਾਂ ਚਾਲੂ ਨਹੀਂ ਕਰਦੇ ਤੇ ਗੰਨੇ ਦੇ ਭਾਅ 'ਚ ਵਾਧਾ ਨਹੀਂ ਕਰਦੇ। ਉਸ ਤੋਂ ਬਾਅਦ ਜੇ ਨਹੀਂ ਉਹਦਾ ਹੱਲ ਹੁੰਦਾ ਤਾਂ ਛੱਬੀ ਨਵੰਬਰ ਨੂੰ ਸਾਡੀਆਂ ਮੁੱਖ ਮੰਗਾਂ ਦੇ ਵਿੱਚ ਉਹ ਗੰਨੇ ਵਾਲੀ ਮੰਗ ਵੀ ਹੋਊਗੀ। ਉਦੋਂ ਅੱਗੇ ਜਿਹੜਾ ਪੰਜਾਬ ਯੂਨੀਵਰਸਿਟੀ ਦੇ ਵਿੱਚ ਮੋਰਚਾ ਚੱਲਦਾ ਸੀ, ਪਹਿਲਾਂ ਵੀ ਅਸੀਂ ਸਾਰੀਆਂ ਜਥੇਬੰਦੀਆਂ ਨੇ ਉਹਦੇ ਵਿੱਚ ਹਿੱਸਾ ਪਾਇਆ। ਅੱਜ ਫੇਰ ਉਹ ਮੋਰਚੇ ਦੀ ਕਮੇਟੀ ਵੱਲੋਂ ਸਾਡੇ ਕੋਲੇ ਆ ਕੇ ਉਹਨਾਂ ਨੇ ਮੰਗ ਕੀਤੀ ਆ ਕਿ ਸਾਡਾ ਸਹਿਯੋਗ ਦਿਓ। ਅਸੀਂ ਤਿੰਨ ਮੈਂਬਰੀ ਕਮੇਟੀ ਦਾ ਗਠਨ ਕੀਤਾ ਅੱਜ, ਜਿਹਦੇ ਵਿੱਚ ਰਾਜੇਵਾਲ ਜੀ ਨੇ, ਰਮਿੰਦਰ ਜੀ ਨੇ,
ਬਰਾੜ।
ਬਰਾੜ ਜੀ ਨੇ, ਰਵੀ ਬਰਾੜ।
ਰਵਨੀਤ ਬਰਾੜ,
ਇਹ ਸੰਯੁਕਤ ਮੋਰਚੇ ਦੀ ਜੋ ਪਾਲਿਸੀ ਹੈ ਉਹ ਯੂਨੀਵਰਸਿਟੀ ਦੇ ਨੁਮਾਇੰਦਿਆਂ ਦੇ ਨਾਲ ਜਾ ਕੇ ਪਾਲਿਸੀ ਉਹ ਸਾਂਝੀ ਕਰੂਗੀ ਕਿ ਤੁਸੀਂ ਕਿੱਥੇ ਤੱਕ ਲੜਨਾ ਚਾਹੁੰਦੇ ਹੋ ਤੇ ਅਸੀਂ ਕਿੱਥੇ ਤੱਕ ਲੜਨਾ ਚਾਹੁੰਦੇ ਹਾਂ। ਅਸੀਂ ਉਹ ਇਹ ਐਲਾਨ ਕਰਦੇ ਹਾਂ ਕਿ ਕੇਂਦਰ ਸਰਕਾਰ ਕਦੇ ਬੀ ਬੀ ਐਮ ਨੂੰ ਆਪਦੇ ਹੱਥਾਂ ਦੇ ਵਿੱਚ ਲੈ ਲਿਆ, ਕਦੇ ਸਹਿਕਾਰਤਾ ਵਿਭਾਗ ਨੂੰ ਆਪਣੇ ਹੱਥਾਂ ਦੇ ਵਿੱਚ ਲੈ ਲਿਆ, ਤੇ ਐਵੇਂ ਜਿਵੇਂ ਹੁਣ ਆਹ ਜਿਹੜੇ ਬਿਜਲੀ ਬਿੱਲ ਦੀ ਆਪਾਂ ਗੱਲ ਕੀਤੀ ਹੈ ਉਹਨੂੰ ਵੀ ਆਪਦੇ ਅੰਡਰ ਕਰਨ ਜਾ ਰਹੇ ਆ। ਐਵੇਂ ਜਿਵੇਂ ਜਿਹੜੀ ਯੂਨੀਵਰਸਿਟੀ ਹੈ ਉਹਨੂੰ ਵੀ ਪੰਜਾਬ ਦੇ ਹੱਥਾਂ 'ਚੋਂ ਖੋਹ ਕੇ ਆਪਦੇ ਅੰਡਰ ਕਰਨ ਜਾ ਰਹੀ ਹੈ। ਇਹਨੂੰ ਅਸੀਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ। ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਉਹਦੀ ਸਪੋਰਟ ਦੇ ਵਿੱਚ ਸਾਰਾ ਐਸ ਕੇ ਐਮ ਜਿਹੜਾ ਉਹ ਹਾਜ਼ਰ ਹੋਊਗਾ।
ਉਦੋਂ ਅੱਗੇ ਝੋਨੇ ਦਾ ਸਵਾਲ ਹੈ। ਪੰਜਾਬ ਸਰਕਾਰ ਨੇ ਕਿਹਾ ਸੀ ਕਿ ਅਸੀਂ ਝੋਨੇ ਦਾ ਦਾਣਾ ਦਾਣਾ ਚੱਕਾਂਗੇ। ਤੁਹਾਨੂੰ ਪਤਾ ਹੋਣਾ ਕਿ ਪਰਸੋਂ ਦੀਆਂ ਮੰਡੀਆਂ ਇਹਨਾਂ ਨੇ ਬੰਦ ਕਰ ਦਿੱਤੀਆਂ। ਮੰਡੀਆਂ ਦੇ ਵਿੱਚ ਝੋਨਾ ਪਿਆ, ਖਾਸ ਕਰਕੇ ਮਾਨਸਾ, ਬਠਿੰਡਾ, ਬਰਨਾਲਾ, ਹਜ਼ਾਰਾਂ ਬੋਰੀ ਝੋਨੇ ਦੀ ਪਈ ਆ ਉਹਨਾਂ ਦੇ ਵਿੱਚ। ਖਰੀਦ ਬੰਦ ਕਰਤੀ। ਅਸੀਂ ਸਭ ਤੋਂ ਪਹਿਲੀ ਤਾਂ ਇਹ ਮੰਗ ਕਰਦੇ ਹਾਂ ਕਿ ਤੁਰੰਤ ਆ ਜਿਹੜੀ ਖਰੀਦ ਉਹ ਚਾਲੂ ਕਰਕੇ ਦਾਣਾ ਦਾਣਾ ਮਿੱਥੇ ਰੇਟ ਤੇ ਐਮ ਐਸ ਪੀ ਤੇ ਉਹ ਝੋਨਾ ਚੱਕਿਆ ਜਾਵੇ। ਅਗਰ ਝੋਨਾ ਨਾ ਚੱਕਿਆ ਤਾਂ ਕਿਸਾਨਾਂ ਦੇ ਰੋਹ ਦਾ ਸਾਹਮਣਾ ਕਰਨ ਦੇ ਲਈ ਪੰਜਾਬ ਸਰਕਾਰ ਤਿਆਰ ਰਹੇ। ਦੂਜੀ ਗੱਲ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਪ੍ਰਿੰਸੀਪਲ ਸੈਕਟਰੀ ਹੈ, ਉਹ ਕਹਿੰਦਾ ਫੂਡ ਸਪਲਾਈ ਦੇ ਸੈਕਟਰੀ ਨੂੰ ਕਿ ਖਰੀਦ ਬੰਦ ਕਰੋ, ਝੋਨੇ ਦਾ ਟੀਚਾ ਪੂਰਾ ਹੋ ਗਿਆ। ਅਸੀਂ ਇਹ ਤੇ ਕਹਿਣਾ ਚਾਹੁੰਦੇ ਹਾਂ ਕਿ ਚਾਰ ਲੱਖ ਏਕੜ ਝੋਨਾ ਬਰਬਾਦ ਹੋ ਗਿਆ, ਪੰਜ ਕੁਇੰਟਲ ਪ੍ਰਤੀ ਏਕੜ ਝੋਨੇ ਦਾ ਝਾੜ ਘਟ ਗਿਆ। ਝੋਨਾ ਕਿੱਥੋਂ ਆ ਗਿਆ ਪੰਜਾਬ ਦੇ ਵਿੱਚ? ਇਹ ਬਿਲਕੁਲ ਸਾਫ਼ ਹੈ। ਅਸੀਂ ਬਹੁਤੇ ਥਾਈਂ ਵਿਰੋਧ ਕੀਤਾ, ਟਰਾਲੇ ਘੇਰੇ ਵੀ, ਪਰ ਪੰਜਾਬ ਸਰਕਾਰ ਨੇ ਅੰਦਰ ਖਾਤੇ ਏਜੰਸੀਆਂ ਨਾਲ ਰਲ ਕੇ, ਸੈਲਰਾਂ ਵਾਲਿਆਂ ਨਾਲ ਰਲ ਕੇ ਬਾਹਰੋਂ ਝੋਨਾ ਜਿਹੜਾ ਲੁੱਟ ਕੀਤਾ ਹੋਇਆ ਨੌ ਸੌ ਨੂੰ ਹਜ਼ਾਰ ਰੁਪਏ ਨੂੰ, ਉਹ ਸੈਲਰਾਂ ਦੇ ਵਿੱਚ ਲਵਾਤਾ ਤੇ ਪੰਜਾਬ ਦੇ ਕਿਸਾਨਾਂ ਦਾ ਜਿਹੜਾ ਝੋਨਾ ਹੈ ਉਹ ਰੁਲ ਰਿਹਾ। ਦੂਸਰੀ ਗੱਲ ਕਿ ਪੰਜਾਬ ਦਾ ਜਿਹੜਾ ਝੋਨੇ ਦਾ ਝਾੜ ਘਟਿਆ, ਉਹਦੇ ਤੇ ਅਸੀਂ ਪੰਜ ਸੌ ਰੁਪਈਆ ਕੁਇੰਟਲ ਦੀ ਬੋਨਸ ਦੀ ਮੰਗ ਕਰਦੇ ਹਾਂ। ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਰਲ ਕੇ ਉਹ ਜਿਹੜਾ ਕਿਸਾਨਾਂ ਨੂੰ ਬੋਨਸ ਦੇਣ। ਇਹਦੇ ਨਾਲ ਦੀ ਨਾਲ ਜਿਹੜੀ ਹੜ੍ਹਾਂ ਦੀ ਮਾਰ ਪਈ ਹੈ, ਉਹ ਹੜ੍ਹਾਂ ਦੀ ਮਾਰ ਦਾ ਵੀ ਅਗਲੇ ਬੁਲਾਰੇ ਉਹ ਕਰਨਗੇ। ਤੇ ਇਹਦੇ ਨਾਲ ਹੀ ਅਸੀਂ ਮੁੜ ਫੇਰ ਚੇਤਾਵਨੀ ਦਿੰਦੇ ਹਾਂ ਪੰਜਾਬ ਸਰਕਾਰ ਨੂੰ ਕਿ ਅਗਰ ਤੀਹ ਨਵੰਬਰ ਤੱਕ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਰੱਦ ਨਾ ਕੀਤਾ ਤਾਂ ਫਿਰ ਜਿਵੇਂ ਪਹਿਲਾਂ ਮੋਰਚਾ ਲੱਗਿਆ ਸੀਗਾ ਦਿੱਲੀ ਜਾਣ ਤੋਂ ਪਹਿਲਾਂ, ਸਾਡੇ ਨਿਸ਼ਾਨੇ ਤੇ ਕੇਂਦਰ ਸਰਕਾਰ ਵੀ ਹੋਊਗੀ ਔਰ ਪੰਜਾਬ ਸਰਕਾਰ ਵੀ ਹੋਊਗੀ। ਉਸੇ ਤਰਜ਼ ਤੇ ਅਸੀਂ ਘੋਲ ਲੜਾਂਗੇ, ਉਹਨਾਂ ਦੀਆਂ ਡੇਟਾਂ ਦਾ ਐਲਾਨ ਅਸੀਂ ਅੱਗੇ ਕਰਾਂਗੇ।